ਭਾਈੋ ਜੀ ਕੀ ਫਤਿਹ ਜੀ ਇੱਕ ਵਾਰ ਫੇਰ ਸਾਡੇ ਡਮੀ ਆਗੂ ਨੇ ਆਪ ਦੀ ਮੁਸਲੀਲਾ ਰਣਕਾਬਾਜ਼ੀ ਕੀਤਾ ਹੈਗਾ ਜਿਹੜਾ ਵਿਕਰਮਜੀਠਾ ਖੋਲ ਕੇ ਇਸ ਤੇ ਸਰਕਾਰ ਦੇ ਕਾਰਨਾਮੇ ਨੂੰ ਜਗ ਜਾਹੇ ਤਰਤੇ ਇਹਨਾਂ ਦੀ ਕਾਰੀਕਰਤੂਤਾ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਂਦਾ ਭਾਵੇਂ ਇਹਨਾਂ ਦੇ ਮੰਤਰੀ ਦੀ ਅਸ਼ਲੀਲ ਗੱਲਾਂ ਹੋਣ ਭਾਵੇਂ ਇਹਨਾਂ ਦੀ ਕਰਪਸ਼ਨ ਦੀ ਗੱਲਾਂ ਹੋਣ ਹਰ ਚੀਜ਼ ਨੂੰ ਬੇਬਾਕੀ ਤੇ ਬਹਾਦਰੀ ਦੇ ਨਾਂ ਲੋਕਾਂ ਦੇ ਸਾਹਮਣੇ ਰੱਖਦਾ ਹੈ ਅੱਜ ਇਹ ਗਮੀ ਆਪੋ ਨੇ ਇੱਕ ਵਾਰ ਫੇਰ ਉਸ ਬੰਦੇ ਨੂੰ ਇਕੱਲੇ ਤੰਗ ਕਰਨ ਵਾਸਤੇ ਡਰਾਉਣ ਵਾਸਤੇ ਜਿਵੇਂ ਉਸ ਦੇ ਡੰਡੇ ਦੀ ਦਲ ਚੋਰ ਦੇ ਨਾਲ ਮੈਂ ਮੁਲਾਜ਼ਮਾਂ ਨੂੰ ਡਰਾ ਦਿੰਦਾ ਐ ਮੈਂ মিডিਆ ਨੂੰ ਡਰਾ ਦਿੰਦਾ ਐ ਮੈਂ ਆਪਣੇ ਵਿਰੋਧੀ ਕਾਂਗਰਸ ਨੂੰ ਡਰਾਈ ਬੈਠਾ ਐ ਤਾਂ ਮੈਂ ਇਸ ਪਰਿਵਾਰ ਨੂੰ ਵੀ ਡਰਾਵਾਂ ਮੈਂ ਇਹਨੂੰ ਚੰਗੇ ਤਰੀਕੇ ਨਾਲ ਦੱਸਣਾ ਚਾਹੁੰਦੀ ਆ ਇਹ ਪਰਿਵਾਰ ਕਿਸੇ ਤੋਂ ਵੱਡੇ-ਵੱਡੇ ਤੋਂ ਨਹੀਂ ਡਰਿਆ ਤੂੰ ਕਿਹੜੇ ਖੇਤ ਦੀ ਬੋਲੀ ਐ ਲਾਲਚ ਜਿੰਨਾ ਜ਼ੋਰ ਲਾਣਾ ਹੈਗਾ ਅੱਜ ਮੇਰੇ 85 ਸਾਲ ਦੇ ਪਿਓ ਨੂੰ ਤੁਸੀਂ ਸਮਨ ਕਰ ਰਹੇ ਹੋ ਜਿਹੜੇ ਬੰਦਿਆਂ ਨੇ ਸਾਡੇ ਯੂਪੀ ਬਿਹਾਰ ਕਾਰੋਬਾਰਾਂ 'ਚ 15-15 ਸਾਲਾਂ ਤੋਂ ਕੰਮ ਛੱਡਿਆ ਹੋਇਆ ਹੈਗਾ 20 ਸਾਲ ਤੋਂ ਛੱਡਿਆ ਉਹਨਾਂ ਨੂੰ ਜਾ ਕੇ ਉਹਨਾਂ ਦੇ ਪਿੰਡਾਂ ਤੋਂ ਦੂਜੇ ਸੂਬਿਆਂ ਤੋਂ ਉਹਨਾਂ ਨੂੰ ਤੁਸੀਂ ਦੁਖੀ ਤੰਗ ਕਰ ਰਹੇ ਹੋ ਲੱਭ ਲੋ ਵੱਡੇ ਤੋਂ ਪਹਿਲੀ ਸਰਕਾਰਾਂ ਨੇ ਵੀ ਪੂਰਾ ਜ਼ੋਰ ਲਾ ਲਿਆ ਸੀਗਾ ਜਿਹੜੇ ਬੰਦੇ ਨੇ ਕੁਝ ਕੀਤਾ ਨਹੀਂ ਹੈਗਾ ਕਿੱਥੋਂ ਲੱਭ ਲੋਗੇ ਨਸ਼ਿਆਂ ਦੀ ਹੱਦपार ਤੁਸੀਂ ਕੀਤੀ ਜਿਹੜੇ ਭੁਲੇ ਨੂੰ ਅਸੀਂ ਫੜਿਆ ਸੀਗਾ ਪਹਿਲੇ ਕਾਂਗਰਸੀਆਂ ਨੇ ਉਹਦੇ ਸਾਥੀ ਛੜੇ ਤੂ ਤਾਂ ਉਹਨੂੰ ਹੀ ਛਕਾਤਾ ਤੇ ਪਿੰਡ ਪਿੰਡ ਘਰ ਘਰ ਤੱਕ ਇਹ ਨਸ਼ਾ ਅੱਜ ਕਿਵੇਂ ਕੁੜੀਆਂ ਸੜਕਾਂ 'ਤੇ ਕਿਵੇਂ ਡਿੱਗਦੀਆਂ ਫਿਰਦੀਆਂ ਨੇ ਤੇ ਹੁਣ ਤੁਸੀਂ ਆਪ ਕੀ ਖਾਂਦੇ ਪੀਂਦੇ ਹੋ ਕੀ ਕਰਦੇ ਹੋ ਜਿਹਦੇ ਕਰਕੇ ਪੰਜਾਬ ਦੇ ਹਰੇਕ ਹੱਕ ਨੂੰ ਪਾਵੇ ਪੰਜਾਬ ਦਾ ਪਾਣੀ ਹੋਵੇ ਪਾਵੇ ਪੰਜਾਬ ਦੀਆਂ ਨੌਕਰੀਆਂ ਹੋਣ ਪਾਵੇ ਪੰਜਾਬ ਦੀ ਰਾਜਧਾਨੀ ਉਹ ਕਿਹੜੀ ਚੀਜ਼ ਨਾਲ ਤੁਸੀਂ ਸੁਣਤਾ ਤਾਂ ਨਹੀਂ ਕੀਤਾ ਕਿ ਤੇਰੇ ਆਪਿਆਂ ਨੇ ਤਾਂ ਐਸੀ ਵਿਕਰਮ ਮ ਜੀਟਿਆ ਤਾਂ ਗੁੱਟ ਨਹੀਂ ਟੇਕਿਆ ਬਲਤ ਵਿੱਚ ਲਿਖਤ 'ਚ ਮਾਫੀ ਹੁੰਦੀ ਸੀ ਅੱਜ ਰੇਟਾ ਕਰਦੇ ਹੋ ਤੁਸੀਂ ਕਦੇ ਮੇਰੇ ਮਾਪਿਆਂ ਦੇ ਘਰੇ ਕਦੇ ਮੇਰੇ ਭਰਾ ਦੇ ਘਰੇ ਕਰੇ ਕਰੇ ਮੁਲਾਜ਼ਮਾਂ ਦੇ ਘਰੇ ਅੱਜ ਵਿਕਰਮ ਦੇ ਘਰੇ ਪਹੁੰਚ ਗਏ ਅਸੀਂ ਤਾਂ ਨਾ ਪਰਉਣ ਵਾਲੇ ਲਾਲੇਪੁਰਾ ਜ਼ੋਰ ਲਾਣਾ ਯਾਦ ਰੱਖੀ ਜੇ ਛੱਡ ਕੇ 1 ਸਾਲ ਬਾਅਦ ਤੁਹਾਨੂੰ ਭਜਦੀ ਕੋਸ਼ਿਸ਼ ਕਰੇਗਾ ਛੱਤੇ ਵੀ ਤੋਂ ਹੋਊਗਾ ਕਿ ਤੁਸੀਂ ਕਿਤੇ ਮੈਨੂੰ ਵਾਪਸ ਲੈ ਕੇ ਆਵਾਂਗੇ ਤਾਂ ਸਾਰੇ ਪੰਜਾਬ ਦੇ ਲੋਕਾਂ ਦੇ ਖਿਲਾਫ ਜਿਹਦੇ ਖਿਲਾਫ ਇਹ ਸਰਕਾਰ ਨੇ ਜ਼ੋਰ ਜ਼ਬਰ ਕੀਤਾ ਹੈ ਇੱਕ ਇੱਕ ਅਫਸਰ ਨੂੰ ਇੱਕ ਇੱਕ ਡਾਕਟਰ ਨੂੰ ਜਵਾਬ ਦੇਣ ਵਾਸਤੇ ਕਠਰੇ ਚ ਖੜਾ ਕਰ ਬਹੁਤ ਬਹੁਤ